ਕਰਾ ਦਿਓ ਬੋਣੀ।
ਹੈਲੋ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ, ਪੁਰਾਣੀ ਸਬਜ਼ੀ। ਹੁਣ ਵਾਲੇ ਬੰਦੇ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੋਣੀ ਇਹ ਚੀਜ਼ ਬਾਰੇ।
ਨਹੀਂ ਨਹੀਂ, ਪਾਈਏ ਤੋਂ ਵੱਧ ਨਿਕਲਣਗੇ।
ਤੇ ਦਿਖਾਉਣੇ ਆ ਤੁਹਾਨੂੰ ਚੀਜ਼।
ਨਹੀਂ ਨਹੀਂ, ਵੱਧ ਹੁਣ ਤਾਂ ਉਹ ਖਾਣ ਜੋਗੀਆਂ ਚਾਰ
ਜਵਾਕ ਆ ਤਾਂ ਬੜੀ ਤਗੜੀ ਚੀਜ਼ ਆ ਬਈ।
ਕੱਚੀ ਵਾਲੀ ਸਵਾਦ ਲੱਗਦੀ ਆ।
ਕੀ ਚੀਜ਼ ਅੰਕਲ ਇਹ?
ਹਰ ਹਰ।
ਹਾਂਜੀ?
ਹਰ ਹਰ।
ਹਰ ਹਰ।
ਹਾਂ, ਲੈ ਜਾ।
ਅੱਛਾ, ਇਹਦੇ ਕੀ ਕੀ ਗੁਣ ਹੁੰਦੇ ਆ?
ਇਹ ਇਹਦੀ ਸਬਜ਼ੀ ਮੀਟ ਵਰਗੀ ਬਣਦੀ ਆ ਬਈ,
ਗੁਣ ਬਹੁਤ ਹੈ।
ਸਬਜ਼ੀ ਮੀਟ ਵਰਗੀ, ਚਿਕਨ ਵਰਗੀ ਕਿ ਮਟਨ ਵਰਗੀ?
ਵਧੀਆ ਬਈ, ਟੌਪ ਬਟਰ ਜਿਹਾ ਜੀ ਮਰਜ਼ੀ
ਅੱਛਾ,
ਖਾ ਕੇ ਦੇਖ।
ਬਸ ਐਂ ਜਿਵੇਂ ਥੋੜੀ ਤਰੀ ਵਾਲੀ ਬਣਾ ਲਓ,
ਹੁਣ ਤਾਂ ਤਾਂ ਹੀ ਤਾਂ ਹੁਣ ਤਾਂ ਜਵਾਕਾਂ ਨੂੰ ਪਤਾ ਹੀ ਨਹੀਂ ਇਹ ਚੀਜ਼ ਹੈ
ਹਾਂ, ਮੈਂ
ਤਰੀ ਵਾਲੀ,
ਕੀ ਆ।
ਮੈਨੂੰ ਖੁਦ ਨਹੀਂ ਪਤਾ ਹੈਗਾ ਹੀ ਹੈ ਨਾ, ਮੈਂ ਤਾਂ ਹੀ ਇਹ ਚੀਜ਼ ਬਾਰੇ ਪੁੱਛ ਰਿਹਾ ਹਾਂ।
ਤਰੀ ਤਰੀ ਜੀ ਵਾਲੀ ਬਣਾ ਲਓ, ਤਰੀ ਵਾਲੀ ਬਣਾ ਥੋੜੀ, ਤਰੀ ਵਾਲੀ ਵਧੀਆ ਬਣਦੀ ਹੈ।
ਤਰੀ ਵਾਲੀ ਸਬਜ਼ੀ।
ਤੇਰੇ ਵਾਸਤੇ ਵਧੀਆ ਲੱਗਿਆ,
ਤਰੀ ਵਾਲੀ ਦਾਲ, ਮਤਲਬ ਕਿ ਕਹਿੰਦਾ ਆਪਾਂ ਵੀ ਆਪਾਂ ਤਰੀ ਵਾਲੀ ਸਬਜ਼ੀ ਤਾਂ ਨਹੀਂ ਹੁੰਦੀ,
ਹਾਂ, ਦਾਲ।
ਤੇਰੇ ਵਾਸਤੇ ਵਧੀਆ ਤਾਕਤ ਵਾਲੀ ਜਾਂਦਾ ਇਹਦਾ।
ਤਰੀ ਵਾਲੀ ਦਾਲ ਹੁੰਦੀ ਹੈਗੀ।
ਅੱਛਾ ਅੱਛਾ
ਨਹੀਂ ਨਹੀਂ, ਆਲੂ ਪਾ ਕੇ ਵੀ ਬਣ ਜਾਂਦੀ ਹੈ, ਆਲੂ ਪਾ ਕੇ ਬਣ ਜਾਂਦੀ ਹੈ, ਕੱਲੀ ਵੀ ਬਣ ਜਾਂਦੀ ਆ।
ਹਾਂ, ਆਲੂ ਪਾ ਕੇ ਵੀ ਮੰਨ ਲਗੇ, ਆਲੂ ਪਾ ਕੇ ਦਾਲ ਵਧੀਆ ਬਣ ਜਾਂਦੀ ਹੈਗੀ
ਇਹ ਤਾਂ
ਅੱਛਾ,
ਬਾਈ। ਬਾਹਲੀ ਘੈਂਟ ਵੈਰਾਈਟੀ ਹੈ ਯਾਰ ਇਹ ਤਾਂ।
ਬਹੁਤ ਚਿਰ ਕਹਿੰਦੇ ਆਈ ਨਹੀਂ ਕਿਤੇ ਸਬਜ਼ੀ, ਵਿਕਦੀ ਵੀ ਬਹੁਤੀ ਯਾਰ।
ਉਹ ਹੈ ਜੇ ਬਾਜ਼ਾਰੋਂ ਲਵੋਗੇ ਨਾ, ਉਹ ਦਾਲ ਕਹਿ ਕੇ ਦੇਣਗੇ ਤੁਹਾਨੂੰ।
ਹਾਂ ਵੀ ਯਾਰ ਇਹ ਦਾਲ
ਮੈਂ ਤਾਈਓ ਨਾ ਅੰਕਲ ਕੋਲ ਤਾਈਓ ਖੜਾ ਮੈਂ, ਮਤਲਬ ਇਹਦੇ ਬਾਰੇ ਮੈਨੂੰ ਕੋਈ ਚੀਜ਼ ਪਤਾ ਨਹੀਂ ਸੀ ਨਾ।
ਇਹ ਪਤਾ ਕਿ ਦੋ ਪ੍ਰਕਾਰ ਚ ਆਉਂਦੀ ਹੈ ਬਾਹਰ।
ਅੱਛਾ
ਹਾਂ, ਦੂਜਾ ਦੀ ਕੁੱਟੀ ਜਿਹੀ ਹੁੰਦੀ ਹੈ ਹੁੰਦੇ ਆ, ਫਾੜ ਵੀ ਆਉਂਦੀ ਹੈ ਇਹ, ਹਾਂ ਹਾਂ ਹਾਂ, ਤੇ ਪੂਰੀ ਵੀ ਆਉਂਦੀ ਹੈ।
ਅੱਛਾ, ਇਹ ਮਤਲਬ ਵੈਸੇ ਉਹਦੇ ਵਰਗੀ ਹੁੰਦੀ ਜਿਵੇਂ ਮਟਰ ਦੇ ਦਾਣੇ ਹੁੰਦੇ ਆਪਣੇ।
ਹਾਂਜੀ ਹਾਂਜੀ, ਉਹ ਤੋਂ ਥੋੜਾ ਛੋਟਾ ਦਾਣਾ ਹੁੰਦਾ ਹੈਗਾ।
ਕੋਈ ਚੀਜ਼ ਆ, ਖਾ ਕੇ ਦੇਖ।
ਹਾਂ,
ਅੱਛਾ,
ਮੈਂ ਉੱਥੋਂ ਕਹਿੰਦਾ ਮੈਂ ਕੀ ਆ ਯਾਰ ਉਹ ਚ, ਮੈਂ ਦੇਖ ਕੇ ਆਈ ਆ, ਮੈਂ
ਗੁੜਕਾਰੀ ਬਹੁਤ
ਤਾਈਓ ਨਾ ਸਪੈਸ਼ਲ ਖੜੇ
ਮੈਂ ਤਾਂ ਆਇਆ ਚੱਲ ਕੇ।
ਇਹਨੂੰ ਜਿਹੜੀ ਪਹਾੜ ਵਾਲੇ ਬੜਾ ਖਾਂਦੇ ਨੇ, ਪਹਾੜੀ ਇਲਾਕੇ ਵਾਲੇ ਵੱਧ ਖਾਂਦੇ
ਆ ਮੈਂ, ਚਲ ਇਹ ਚੀਜ਼ ਕੀ ਹੈ ਸਬਜ਼ੀ? ਹਾਂਜੀ, ਪਹਾੜੀ ਇਲਾਕੇ ਲਈ।
ਇਹ ਅੱਗੇ ਤਾਂ ਬਈ
ਬਹੁਤ ਵੱਧ।
ਅੱਛਾ,
ਆਪਣੇ ਬਹੁਤ ਹੁੰਦੀ ਸੀ ਨਾ ਪਤਾ, ਹੁਣ ਹੁੰਦੀ ਨਹੀਂ।
ਉਹ ਤਾਂ ਵੈਸੇ ਪਹਿਲਾਂ ਵੀਰੇ ਇਹ ਅਸਲ ਤੌਰ ਤੇ ਤਾਂ ਰਾਜਸਥਾਨ ਦੀ ਫਸਲ ਹੈ ਜੀ, ਅਸਲ ਤੌਰ ਤੇ ਦੇਖੀ ਜਾਵੇ ਤਾਂ।
ਨਰਮੇ ਚ ਆਪਣੇ ਵਾਧੂ ਹੀ ਉਰੇ
ਠੀਕ ਹੈ
ਇਹ ਜਦੋਂ ਨਰਮਿਆਂ ਦੀ ਬਿਜਾਈ ਹੁੰਦੀ ਹੈ ਜਾਂ ਤਾਂ ਉਦੋਂ ਹੁੰਦੀ ਹੈ ਹੁੰਦੀ ਹੈ ਮਤਲਬ ਕਿ
ਕੱਢਦਾ ਸੀ ਅੱਗੇ
ਠੀਕ ਹੈ,
ਹੁੰਦੀ ਬਹੁਤ ਸੋਹਣੀ ਹੈ। ਮਤਲਬ ਕਿ ਪਹਿਲਾਂ ਜਿਵੇਂ ਇਹ ਆਪਣੇ ਲਸਣ ਨਹੀਂ ਹੁੰਦੀ ਸੀ, ਰੱਸਾ ਵੱਟਦੇ ਹੁੰਦੇ,
ਅੱਗੇ ਨਾ ਨਰਮੇ ਪਹਿਲਾਂ ਸਾਈਡਾਂ ਤੇ ਕੱਢਦੇ ਸੀ ਸਿਆੜ ਦੇ
ਹਾਂ
ਇਹ ਰੱਸੇ ਵੱਟਣ ਵਾਲੀ ਦਾ ਦੂਜਾ
ਵਾਧੂ ਹੁੰਦੀ ਸੀ ਬਈ ਯਾਰ।
ਨਾਲ ਤਾਂ ਬਾੜ ਹੋ ਜਾਂਦੀ ਸੀ ਇਹਦੀ।
ਰੂਪ ਆ ਦੇਖੋ ਬੂਝੇ ਦਾ।
ਠੀਕ ਹੈ,
ਖਾਣ।
ਉਹ ਤਾਂ ਕੱਚੀ ਲੋਕ ਲੋਕੀ ਬਹੁਤ ਖਾਂਦੇ
ਸਣ ਸਣ ਦਾ ਮਤਲਬ ਕਿ ਦੂਜਾ ਰੂਪ ਹੈ ਇਹ, ਇਹ ਬੂਟਾ ਹੀ ਹੁੰਦਾਗਾ।
ਫਾਰਮ ਦੇ ਵਿੱਚ ਵੀ ਕਈ ਬੂਟੇ ਹੈਗੇ ਆ ਜਿਹੜੇ ਵੱਡੇ ਵੱਡੇ ਹੋਏ ਖੜੇ ਆ, ਪੱਟੇ ਨਹੀਂ ਵਿੱਚ
ਹੂੰ
ਅੱਛਾ ਅੱਛਾ,
ਹੈਗੇ ਆ।
ਇੱਥੇ ਕਲੋਨੀ ਲੋਕਾਂ ਨੇ ਬਥੇਰੇ ਬੀਜੇ ਹੋਏ ਆ ਸਾਈਡਾਂ ਤੇ, ਸਿਆਲ
ਤੇ ਐ
ਹਾਂ ਹੈਗੇ ਨੇ,
ਸਿਆਲ ਨੇ।
ਮਤਲਬ ਕਿ ਆਮ ਨਹੀਂ ਹੈਗੀ ਹੁਣ ਇਹ, ਇਹ ਹੈਗੀ ਟਾਮੀ
ਤੇਰੇ ਕੋਲ ਵੀ ਹੈਗੇ ਆ ਤਾਂ।
ਟਾਮੀ ਟਾਮੀ ਹੈ, ਮਤਲਬ ਉਹ ਵੀ ਹੋ ਗਈ ਇੱਕ ਤਰ੍ਹਾਂ ਦੀ।
ਟਾਮੀ ਜੀ, ਟਾਮੀ ਟਾਮੀ। ਜਿਵੇਂ ਅੱਜ ਕੱਲ ਦੇ ਜਵਾਨ ਜਵਾਕਾਂ ਨੂੰ ਵੀਰੇ ਇਹਦੇ ਬਾਰੇ ਕੋਈ ਪਤਾ ਨਹੀਂ।
ਮੈਨੂੰ ਖੁਦ ਨਹੀਂ ਪਤਾ ਹੈਗਾ
ਬਾਬਾ ਇਹ ਦੱਸ ਕੇ ਪਹਿਲਾਂ ਕਿਹੜਾ ਪਿੰਡ ਬਈ ਦਾ?
ਹਾਂ ਹਾਂ ਵੀ ਮਤਲਬ ਕਿ ਬਹੁਤ ਵਧੀਆ ਚੀਜ਼ ਹੈ।
ਮੈਂ ਤੀਹ ਸਾਲ। ਤੁਸੀਂ ਲਾਈ ਹੋਈ ਇਹ?
ਹਾਂਜੀ,
ਅੱਛਾ ਅੱਛਾ, ਕਿਹੜਾ ਪਿੰਡ ਆ?
ਪੁੱਛੋ ਕਲਾਂ ਜੀ।
ਪੁੱਛੋ ਕਲਾਂ।
ਹਾਂਜੀ,
ਅੱਛਾ, ਇਹ ਤੁਸੀਂ ਕਿਵੇਂ ਮਤਲਬ ਤੁਹਾਨੂੰ ਕਿਵੇਂ ਮਤਲਬ ਇਹਦਾ ਹੋਇਆ ਜੀ?
ਸਾਨੂੰ ਮਤਲਬ ਪੁਰਾਣੀਆਂ ਸਬਜ਼ੀਆਂ, ਦਾਲਾਂ ਵਗੈਰਾ ਖਾਣ ਦੇ ਸ਼ੌਕੀਨ ਆ ਅਸੀਂ, ਤੇ ਉਹਦਾ ਕਰਕੇ ਮੈਂ
ਠੀਕ ਹੈ,
ये सूखी
ਇਹ ਦੋ ਕਨਾਲਾਂ ਦੀ ਕਾਸ਼ਤ ਕੀਤੀ ਸੀਗੀ।
ਦੋ ਕਨਾਲਾਂ।
ਹਾਂਜੀ,
पूरा देसी
ਠੀਕ ਹੈ
ਇਹ ਬਹੁਤ ਸੋਹਣੀ ਹੈ ਜੀ, ਇਹ ਕਿਸੇ ਕਿਸਮ ਦੀ ਸਪਰੇਅ ਨਹੀਂ ਮੰਗਦੀ ਜੀ।
है ना।
ਆਮ ਤੌਰ ਤੇ ਆਪਾਂ ਡਰਾਇਆ ਜਾਂਦਾ ਲੋਕਾਂ ਨੂੰ ਵੀ ਇਹ ਸਪਰੇਅ ਬਹੁਤ ਮੰਗਦੀ ਹੈ, ਇਹਨੂੰ ਸੁੰਡੀ ਪੈਂਦੀ ਹੈ,
ना ना, ये तो
ਠੀਕ ਹੈ
ਲੇਕਿਨ ਇਹਦੀ ਬਿਜਾਈ ਦਾ ਸਮਾਂ ਜਿਹੜਾ ਉਹ ਸਹੀ ਹੋਣਾ ਚਾਹੀਦਾ।
ये नहीं मांगता।
ਇਹਦੇ ਚ ਵਿਟਾਮਿਨਾਂ ਨਾਲ ਭਰਪੂਰ ਹੈ ਜੀ, ਇਹ ਠੰਡ ਤੋਂ ਬਚਾਉਂਦੀ ਹੈ, ਸਭ ਤੋਂ ਵੱਡਾ ਬੈਨੀਫਿਟ ਇਹਦਾ ਇਹ ਹੈ ਜੀ।
ਠੀਕ ਹੈ, ਓਕੇ।
ਹਾਂਜੀ
ਮਤਲਬ ਇਹ ਤੁਸੀਂ ਆਰਗੈਨਿਕ ਬੀਜੀ ਹੋਈ ਹੈ, ਮਤਲਬ ਕੋਈ ਰੇਹ ਸਪਰੇ ਬਾਰੇ?
ਹਾਂਜੀ, ਅਸੀਂ ਜ਼ਿਆਦਾ ਮੈਂ ਪਹਿਲਾਂ ਤੋਂ ਹੀ ਮੇਰਾ ਸ਼ੌਂਕ ਹੈ ਵੀ ਮੈਂ ਬਿਨਾਂ ਰੇਹ ਸਪਰੇਅ ਵਾਲੀਆਂ ਸਬਜ਼ੀਆਂ ਖਾਵਾਂ। ਆਮ ਵੀ ਮਤਲਬ ਸੁੰਡੀ ਸਾਂਡੀ ਜੇ ਕਿਸੇ ਫਿਰਦੀ ਵੀ ਆ, ਭੋਰਾ ਉਹਨੂੰ ਕੀੜਾ ਪਤੰਗਾ ਵੀ ਚੁੱਕ ਲੈਂਦਾ, ਬਾਕੀ ਸਬਜ਼ੀ ਨੂੰ ਧੋ ਕੇ ਬਣਾਇਆ ਧੋ ਕੇ ਬਣਾਇਆ ਜਾ ਸਕਦਾ, ਐਡੀ ਕੋਈ ਸੁੰਡੀਆਂ ਵਿੱਚ ਨਹੀਂ ਜਾਂਦੀਆਂ ਹੁੰਦੀਆਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ
ਤਕਰੀਬਨ ਮੈਂ ਆਪਦੇ ਜਿਹੜੀਆਂ ਘਰ ਦੀਆਂ ਸਬਜ਼ੀਆਂ, ਇਹ ਤੋਂ ਪਹਿਲਾਂ ਐਤਕੀ ਥੋੜ੍ਹਾ ਮੈਂ ਬਿਮਾਰੀ ਦੀ ਸਮੱਸਿਆ ਹੋਣ ਕਰਕੇ ਕਰ ਨਹੀਂ ਸਕਿਆ।
ਠੀਕ ਹੈ ਜੀ।
ਮਤਲਬ ਆਲੂ, ਛੋਲੇ, ਚੌਲੇ, ਜੋ ਵੀ ਦਾਲਾਂ ਸਬਜ਼ੀਆਂ ਮੈਂ ਆਪਦੇ ਘਰ ਦੀਆਂ ਕਰ ਲੈਂਦਾ ਜ਼ਿਆਦਾ ਤੋਂ ਜ਼ਿਆਦਾ।
ਠੀਕ ਹੈ। ਠੀਕ ਹੈ। ਮਤਲਬ ਜ਼ਿਆਦਾਤਰ ਮਤਲਬ ਕੋਈ ਮੁੱਲ ਦੀ ਸਬਜ਼ੀ ਨਹੀਂ ਲੈਂਦੇ, ਆਪਦੇ ਹੀ ਮਤਲਬ ਉਹ ਕਰਦੇ।
ਹਾਂ, ਮੁੱਲ ਦੀ ਸਬਜ਼ੀ ਸਾਡੇ ਬਹੁਤ ਘੱਟ ਪਸੰਦ ਹੈ ਜੀ। ਅੱਕੀ ਮਜਬੂਰੀ ਬਸ ਲੈਣੀ ਪੈ ਜੇ ਤਾਂ ਕਦੇ ਕਹਿ ਨਹੀਂ ਸਕਦੇ, ਲੇਕਿਨ ਅਸੀਂ ਜ਼ਿਆਦਾ ਗੋਭੀ ਵਗੈਰਾ ਔਰਗੈਨਿਕ ਹੋ ਜਾਂਦੀ ਹੈ ਜੀ।
ਠੀਕ ਹੈ।
ਅਜਿਹਾ ਕੋਈ ਕੁਦਰਤ ਨੇ ਪੰਜਾਬ ਦੀ ਧਰਤੀ ਨੂੰ ਬੜੀ ਤਾਕਤ ਦਿੱਤੀ ਹੈ।
ਠੀਕ ਹੈ, ਠੀਕ। ਅੱਛਾ, ਇਹਨੂੰ ਅਰਹਰ ਕਹਿੰਦੇ ਹੀ ਹੈ।
ਹਾਂਜੀ, ਇਹਨੂੰ ਅਰਹਰ ਕਹਿੰਦੇ ਆ ਜੀ।
ਠੀਕ ਆ। ਆ ਇਹਦਾ ਮਤਲਬ ਉਹ ਹੁੰਦਾ ਨਾ।
ਇਹ ਇਹਦਾ ਪੌਦਾ ਜੀ, ਇਹਨੂੰ ਆਪਾਂ ਇਹਨੂੰ ਬੂਟਾ ਕਹਿ ਸਕਦੇ ਹਾਂ ਜਾਂ ਇਹਦੀ ਫਸਲ ਕਹਿ ਸਕਦੇ ਹਾਂ ਇਹਨੂੰ ਆਪਾਂ।
ਠੀਕ ਹੈ। ਇਹ ਅ, ਦੋ ਕਨਾਲਾਂ ਚ ਲੱਗੀ ਹੋਈ ਹੈ।
ਹਾਂਜੀ, ਇਹ ਦੋ ਕਨਾਲਾਂ ਜੀ।
ਠੀਕ ਹੈ, ਠੀਕ ਹੈ।
ਇਹ ਸੁੱਕੀ ਵੀ ਦਾਲ ਦੇ ਤੌਰ ਤੇ ਬਹੁਤ ਚੰਗੀ ਖਾਧੀ ਜਾ ਸਕਦੀ ਹੈ ਜੀ। ਜਿਵੇਂ ਆਮ ਪਹਾੜੀ ਲੋਕ ਇਹਨੂੰ ਠੰਡੇ ਏਰੀਆ ਲਈ, ਗਰਮ ਹੋਣ ਕਰਕੇ ਇਹਨੂੰ ਪਹਾੜੀ ਏਰੀਆ ਵਾਲੇ ਚੌਲ ਦਾ ਨਾਲ ਖਾਂਦੇ ਆ।
ਅੱਛਾ, ਚੌਲ ਵਗੈਰਾ ਨਾਲ ਯੂਜ਼ ਕਰਦੇ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਧੰਨਵਾਦ, ਸ਼ੁਕਰੀਆ।
ਓਕੇ।